ਲਓ ਵੀ ਗਾਇਸ, 11:30 ਹੋ ਗਏ ਸੀਗੇ ਤੇ ਮੈਂ ਨਾ ਬੱਚਿਆਂ ਦੇ ਆਉਣ ਦਾ ਹੋ ਗਿਆ ਸੀ ਟਾਈਮ। ਮੈਂ ਸੈਂਟਰ ਤੋਂ ਆਈ ਹਾਂ ਹੁਣ ਤੇ ਆ ਕੇ ਮੈਂ ਲੱਗੀ ਹਾਂ ਹੁਣ ਉਹਨਾਂ ਵਾਸਤੇ ਬੜੀਆਂ ਪਾ ਕੇ, ਆਲੂ ਪਾ ਕੇ ਚੌਲ ਬਣਾਉਣ ਬੱਚਿਆਂ ਵਾਸਤੇ। ਤੇ ਕਿਉਂਕਿ ਅੱਜ ਬੱਚੇ ਟਿਫਨ ਵੀ ਨਹੀਂ ਲੈ ਕੇ ਗਏ ਤੇ ਉਹਨਾਂ ਨੇ ਆਉਂਦਿਆਂ ਨੇ ਭੁੱਖ ਭੁੱਖ ਕਰਨਾ। ਮੈਂ ਕਿਹਾ ਚਲ ਫਟਾਫਟ ਬਣਾ ਲੈਂਦੀ ਉਹਨਾਂ ਲਈ ਚਾਵਲ। ਬਣੇ ਰਹੋ ਵਲੋਗ ਦੇ ਨਾਲ।
ਲਓ ਵੀ ਗਾਇਸ, ਮੈਂ ਲੱਗ ਗਈ ਸੀ ਪਿਆਜ਼ ਵਗੈਰਾ ਕੱਟਣ ਤੇ ਪਿਆਜ਼, ਹਰੀਆਂ ਮਿਰਚਾਂ, ਟਮਾਟਰ ਕੱਟ ਲਵਾਂਗੀ। ਤੇ ਗਾਇਸ, ਮੈਂ ਵੀਡੀਓ ਦੇ ਲਾਸਟ ਵਿੱਚ ਤੁਹਾਨੂੰ ਦਿਖਾਵਾਂਗੀ ਵੀ ਅਸੀਂ ਸਾਰੀਆਂ ਨਾ ਲੁਧਿਆਣੇ ਦੇ ਇੱਥੇ ਦੀਆਂ ਜਿੰਨੀਆਂ ਵੀ ਆਂਗਣਵਾੜੀ ਵਰਕਰ ਤੇ ਹੈਲਪਰ ਆ ਨਾ, ਅਸੀਂ ਸਾਰੀਆਂ ਨੇ ਮਿਲ ਕੇ ਜਿਹੜੇ ਹੜ੍ਹ ਪੀੜਤ ਆ ਨਾ, ਉਹਨਾਂ ਵਾਸਤੇ ਕੁਛ ਪੈਸੇ ਇਕੱਠੇ ਕੀਤੇ ਸੀਗੇ ਤੇ ਉਹਦੇ ਨਾਲ ਸਮਾਨ ਲਿਆਂਦਾ ਹੋਇਆ ਆ ਲੋਕਾਂ ਵਾਸਤੇ, ਕੱਪੜੇ, ਉਹਨਾਂ ਦੇ ਸ਼ੂਜ਼, ਹੋਰ ਬੱਚਿਆਂ ਦੇ ਕੱਪੜੇ, ਲੇਡੀਜ਼ ਦੇ ਸੂਟ ਤੇ ਜੈਂਟਸ ਦੇ ਕੱਪੜੇ ਤੇ ਜੋ ਵੀ ਉਹਨਾਂ ਦੇ ਹੋਰ ਰੂਟੀਨ 'ਚ ਜੋ ਵੀ ਆਪਣੇ ਘਰ 'ਚ ਰੋਜ਼ ਯੂਜ਼ ਕਰਦੇ ਨਾ, ਉਹ ਸਮਾਨ ਅਸੀਂ ਖਰੀਦਿਆ ਸੀ ਸਾਰੀਆਂ ਨੇ ਰਲ ਕੇ। ਤੇ ਬਲੌਗ ਨੂੰ ਪੂਰਾ ਦੇਖਿਓ, ਲਾਸਟ ਦੇ ਵਿੱਚ ਮੈਂ ਜ਼ਰੂਰ ਦਿਖਾਵਾਂਗੀ ਤੁਹਾਨੂੰ ਅਸੀਂ ਵੀ ਕੀ ਕੀ ਸਮਾਨ ਖਰੀਦਿਆ ਆ। ਥੋੜ੍ਹੀ ਜਿਹੀ ਛੋਟੀ ਜਿਹੀ ਵੀਡੀਓ ਬਣਾਈ ਆ, ਜ਼ਰੂਰ ਦੇਖਿਓ, ਲਾਈਕ ਜ਼ਰੂਰ ਕਰਿਓ ਸਾਡੀ ਵੀਡੀਓ ਨੂੰ। ਤੁੜਕਾ ਮੈਂ ਰੱਖ ਦਿੱਤਾ ਸੀਗਾ ਪਿਆਜ਼, ਟਮਾਟਰ, ਹਰੀਆਂ ਮਿਰਚਾਂ ਦਾ ਭੁੱਜਣ ਵਾਸਤੇ।
ਗਾਇਸ, ਚੌਲ ਮੈਂ ਧੋ ਕੇ ਪਾਤੇ ਆ, ਥੋੜ੍ਹੀ ਦੇਰ ਪੱਕਣ ਦੇਵਾਂਗੇ ਤੁੜਕੇ ਦੇ ਵਿੱਚ ਤੇ ਨਾਲ ਹੀ ਆਪਾਂ ਪਾਉਣੇ ਆ ਆਲੂ ਤੇ ਬੜੀਆਂ ਧੋ ਕੇ। ਦੋ ਆਲੂ ਪਾਏ ਆ, ਇੱਕ ਕੌਲੀ ਮੈਂ ਸੋਇਆਬੀਨ ਦੀਆਂ ਬੜੀਆਂ ਦੀ ਪਾਈ ਆ ਵਿੱਚ। ਬੱਚਿਆਂ ਨੂੰ ਬਹੁਤ ਪਸੰਦ ਆ ਸੋਇਆਬੀਨ ਦੀਆਂ ਬੜੀਆਂ। ਕਰ ਲਾਂਗੇ ਮਿਕਸ ਚੰਗੀ ਤਰ੍ਹਾਂ। ਮੈਂ ਹਲਕੀ ਜਿਹੀ ਹਲਦੀ ਵਾਲੇ ਪਾਏ ਆ। ਐਂਜਲ ਨੂੰ ਯੈਲੋ ਫੂਡ ਪਸੰਦ, ਚੌਲ ਪਸੰਦ ਆ, ਇਸ ਕਰਕੇ ਹਲਦੀ ਪਾ ਲਈ ਆ ਥੋੜ੍ਹੀ ਜਿਹੀ।
ਹਾਂਜੀ ਗਾਇਸ, ਪਾਣੀ ਮੈਂ ਪਾ ਦਿੱਤਾ ਸੀਗਾ ਚੌਲਾਂ ਦੇ ਵਿੱਚ ਤੇ ਮੈਂ ਬਣਾ ਰਹੀ ਹਾਂ ਦੋ ਕੌਲੀ ਚਾਵਲ ਤੇ ਮੈਂ ਪਾਣੀ ਪਾਇਆ 4.5 ਕੌਲੀ, ਕਿਉਂਕਿ ਵਿੱਚ ਬੜੀਆਂ ਪਾਈਆਂ ਆ, ਆਲੂ ਪਾਏ ਆ, ਉਹਨਾਂ ਨੇ ਵੀ ਪਾਣੀ ਜਾਣੀ ਕਿ ਉਹਨਾਂ ਕਰਕੇ ਵੀ ਜ਼ਿਆਦਾ ਲੱਗਣਾ ਆ ਚੌਲਾਂ ਨੂੰ ਪਾਣੀ, ਨਹੀਂ ਤਾਂ ਫਿਰ ਨੀਚੇ, ਜੇ ਅਗਰ ਪੂਰਾ ਪੂਰਾ ਪਾਣੀ ਪਾਉਂਦੀ ਹਾਂ ਤਾਂ ਫਿਰ ਨੀਚੇ ਲੱਗ ਜਾਣਗੇ ਚੌਲ, ਇਸ ਕਰਕੇ ਅੱਧੀ ਕੌਲੀ ਵੱਧ ਪਾਈ ਆ। ਲਓ ਵੀ ਗਾਇਸ, ਬਣ ਗਏ ਆਪਣੇ ਚੌਲ। ਆ ਗਏ ਸੀਗੇ ਬੱਚੇ ਸਕੂਲ ਤੋਂ ਤੇ ਖਾਣ ਲੱਗ ਗਏ ਸੀਗੇ ਰੋਟੀ।
ਖਾਣ ਰੋਟੀ।
ਕੱਲ ਨੂੰ ਹੈਗਾ ਜੂਵੀ ਦਾ ਬਰਥਡੇ। ਇਹ ਹੈਗਾ ਬਰਥਡੇ ਬੁਆਏ।
आज ਦੁਸਹਿਰਾ ਵੀ ਆ ਜਾਏਗਾ।
ਦੁਸਹਿਰਾ ਤਾਂ ਹਜੇ ਪਰਸੋਂ ਚੌਥ ਨੂੰ ਆ। ਕੱਲ ਨੂੰ ਜੂਵੀ ਦਾ ਬਰਥਡੇ। 30 ਤਰੀਕ ਨੂੰ।
ਮੇਲਾ ਵੀ ਆ ਜਾਏਗਾ ਮੇਲਾ।
ਮੇਲਾ ਘੁੰਮਣ ਜਾਣਾ। ਆਹ ਕੀ ਲੱਗਾ ਤੇ ਧਾਗਾ ਜਿਹਾ?
ਝੂਠ ਬੋਲ ਰਿਹਾ।
ਹਾਂ, ਜੂਵੀ, ਕਹਿ ਦੇ ਸਾਰਿਆਂ ਨੂੰ ਕਿ ਮੈਨੂੰ ਬਰਥਡੇ ਵਿਸ਼ ਕਰ ਦੋ।
ਬਰਥਡੇ ਗਿਫਟ ਕਰ ਦੋ।
ਉਹ ਬਰਥਡੇ ਗਿਫਟ ਨਹੀਂ, ਬਰਥਡੇ ਵਿਸ਼।
ਮੈਨੂੰ ਬੰਦੂਕ ਲੈ ਕੇ ਦੇ ਦੋ ਵੱਡੀ।
ਅੱਛਾ, ਤਾਂ ਬੰਦੂਕ ਨਾਲ ਕੀ ਕਰਨਾ ਤੂੰ?
ਨਕਲੀ ਵਾਲੀ ਬੰਦੂਕ।
ਗੋਲੀਆਂ ਮਾਰਨੀਆਂ? ਕਿਹਨੂੰ ਮਾਰਨੀਆਂ ਗੋਲੀਆਂ?
ਏਦਾਂ ਦੀ ਬੰਦੂਕ।
ਕਿਹਨੂੰ ਮਾਰਨੀਆਂ ਗੋਲੀਆਂ?
ਏਦਾਂ ਦੀ ਬੰਦੂਕ।
ਅੱਛਾ, ਐਡੀ ਵੱਡੀ?
ਇੰਨੀ ਵੱਡੀ, ਪਾਪਾ ਚਲਾਓਗੇ। ਮੈਂ ਪਾਪਾ ਨੂੰ ਮੈਂ ਗਿਫਟ ਦਊਂਗਾ ਨਾ ਫਿਰ।
ਅੱਛਾ। ਨਹੀਂ, ਤੂੰ ਇਹ ਦੱਸ, ਕੱਲ ਨੂੰ ਤੂੰ ਬਰਥਡੇ ਪਾਰਟੀ ਕਰਨੀ ਕਿ ਨਹੀਂ ਕਰਨੀ?
ਕਰਨੀ ਆ।
ਕੀ ਕੀ ਲੈ ਕੇ ਆਉਣਾ ਬਰਥਡੇ ਤੇ?
ਹਾਂ, ਕੇਕ।
ਹਾਂ, ਹੋਰ?
ਟੋਫੀਆਂ।
ਹੋਰ?
ਚੋਕਲੇਟਾਂ।
ਹੋਰ? ਬਸ, ਉਹ ਤਾਂ ਨਿਆਣਿਆਂ ਵਾਲੀ ਚੀਜ਼ ਹੁੰਦੀ।
ਬਰਗਰ, ਸਮੋਸੇ।
ਹਾਂਜੀ ਗਾਇਸ, ਦੁਪਹਿਰ ਦੇ ਵੱਜ ਗਏ ਸੀ 3:30 ਤੇ ਮੈਂ ਹੁਣ ਸੁੱਤੀ ਉੱਠੀ ਆ ਤੇ ਬੱਚੇ ਤੇ ਉਹਦੇ ਪਾਪਾ ਹਜੇ ਵੀ ਸੁੱਤੇ ਪਏ ਆ। ਅੱਜ ਚੌਲਾਂ ਦੀ ਇੰਨੀ ਘੁੱਕੀ ਚੜ ਗਈ, ਚੌਲ ਖਾ ਕੇ ਸਾਰੇ ਜਣੇ ਸੋ ਗਏ ਸੀਗੇ ਤੇ ਮੈਂ 3:30 ਹੋ ਗਏ ਆ ਤੇ ਬੱਚਿਆਂ ਨੇ ਜਾਣਾ ਸੀਗਾ ਟਿਊਸ਼ਨ ਤੇ। ਹੁਣ ਮੈਂ ਲੱਗੀ ਆ ਚਾਹ ਬਣਾਉਣ। ਅੱਜ ਬਹੁਤ ਜ਼ਿਆਦਾ ਨੀਂਦ ਆਈ। ਪਾਸੇ ਥੋੜੀ ਜਿਹੀ ਚਾਹ ਰੱਖ ਦਿੱਤੀ ਸੀ, ਐਂਜਲ ਨੇ ਚਾਹ ਪੀਣੀ ਆ। ਉਹ ਸਵੇਰ ਨੂੰ ਵੀ ਚਾਹ ਹੀ ਮੰਗਦੀ ਆ ਵੀ ਮੈਨੂੰ ਚਾਹ ਹੀ ਬਣਾ ਕੇ ਦਿਓ। ਤੇ ਇੱਧਰ ਅਸੀਂ ਕੌਫੀ ਵੀ ਰੱਖ ਲਈ ਸੀਗੀ। ਅਸੀਂ ਤਿੰਨ ਜਣਿਆਂ ਨੇ ਕੌਫੀ ਪੀ ਲੈਣੀ, ਐਂਜਲ ਨੇ ਬਸ ਚਾਹ ਪੀਣੀ ਆ।
ਬੰਦ ਹੀ ਰਹਿਣ ਦੀਏ ਕਿ ਖੋਲ ਖੋਲ ਕੇ ਥੋੜਾ ਪਤਾ ਲੱਗ ਜੇ ਕਿ ਨਹੀਂ? ਪੁੱਛ ਲਓ ਭੈਣ ਜੀ। ਭੈਣ ਜੀ, ਖੋਲਣਾ ਚਾਹੀਦਾ ਥੋੜਾ। ਇੱਥੇ ਰੱਖੋ, ਕਹਿੰਦੀ ਖੋਲ ਦੇ।
ਥੋੜਾ ਜਿਹਾ ਦਿਖਾਣ ਵਾਲਾ ਬਸ। ਬਸ ਮੂੰਹ ਖੋਲ ਦੋ। ਹਰਾ।
ਆ ਦੇ।
ਚੈੱਕ ਕਰ ਲਓ ਵੀ।
ਕੋਈ ਸਮਾਨ ਚੱਕਿਆ ਨਹੀਂ ਸਾਨੂੰ। ਨਹੀਂ ਨਹੀਂ, ਕਿਹਾ ਵੀ ਦੇਖੋ ਸਾਰਾ ਕੁਛ। ਉਹ ਵੱਡੀ ਆ। ਹਾਂ, ਉੱਥੇ ਕਰ ਦੇ। ਪਜਾਮੇ, ਕੁੜਤੇ, ਜੈਂਟਸ। ਬਾਕੀ ਆ ਹੋ ਗਿਆ।
ਬੈੱਡ ਸ਼ੀਟਾਂ ਖੋਲਣੀਆਂ। ਇਹ ਆ ਲੇਡੀ ਜੁੱਤੀਆਂ ਖੋਲ ਕਰਦ ਮੰਗਾ ਲਾ ਚਰਨਜੀਤ, ਕਰਦ ਮੰਗਾ ਲਓ। ਆ ਬੈੱਡ ਸ਼ੀਟਾਂ, ਲੋਈਆਂ ਵੀ ਦੇ ਇਹਦੇ ਚ, ਲੋਈਆਂ ਵੀ ਤਾਂ ਕਰ ਦੋ।
ਪਿੱਛੇ ਸੂਟਾਂ ਹੈਗੇ।
ਕਿਹੜੇ ਜੈਂਟਸ?
ਨਾਗ ਨਹੀਂ ਪੂਰਾ ਕਰਨਾ।
ਜੈਂਟਸ।
ਵਧੀਆ ਲੈ ਕੇ ਜਾਣੇ ਬਸ।
ਹਾਂ, ਇਹ ਜੈਂਟਸ ਫਿਰ ਉਹਦੇ ਚ ਬੰਨ ਲਿਓ, ਚੰਗਾ।
ਆਹੋ, ਤਾਂ ਜਿੱਦਾਂ ਮਰਜ਼ੀ ਆ ਬਸ।
ਆ ਸਾਰੇ ਆ ਜੁੱਤੀਆਂ। ਜੁੱਤੀਆਂ ਖੋਲ ਲਓ, ਉਹ ਜੈਂਟਸ ਜੁੱਤੀਆਂ ਦਿਖਾ।
ਮੈਂ ਕਿਹਾ ਇਹ ਸਮਾਨ ਨਹੀਂ ਦਿੱਤਾ, ਕਿਸੇ ਨੇ ਦਿੱਤਾ ਹੁਣ ਮੈਂ ਕਿਹਾ ਇਹ ਸਮਾਈ।